ਪਾਰਟੀ ਵੱਲੋਂ ਮੈਨੂੰ ਪਟਿਆਲੇ ਤੋਂ ਆਪਣਾ ਨੁਮਾਇੰਦਾ ਬਣਾਇਆ ਗਿਆ ਹੈਗਾ। ਮੈਂ ਇਸ ਵਾਸਤੇ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦੀ ਹਾਂ, ਕਾਂਗਰਸ ਹਾਈ ਕਮਾਂਡ ਦਾ ਵੀ ਤੇ ਸਥਾਨਕ ਕਾਂਗਰਸ ਲੀਡਰ ਦਾ ਵੀ, ਜਿਨ੍ਹਾਂ ਨੇ ਮੇਰੇ 'ਚ ਭਰੋਸਾ ਪ੍ਰਗਟ ਕੀਤਾ ਹੈਗਾ। ਔਰ ਭਾਰਤੀ ਗਣਤੰਤਰ ਦੇ ਇਸ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਵਿੱਚ, ਦੋ ਇਲੈਕਸ਼ਨ ਹੋਏ ਨੇ ਮਹੱਤਵਪੂਰਨ, ਇੱਕ ਸੰਨ 52 ਦਾ ਪਹਿਲਾ ਇਲੈਕਸ਼ਨ ਤੇ ਹੁਣ ਇੱਕ ਸੰਨ 24 ਦਾ ਜਿਹੜਾ ਇਲੈਕਸ਼ਨ ਹੈਗਾ, ਇਹਦੀ ਜਿਹੜੀ ਮਹੱਤਤਾ ਇਹ ਹੈਗੀ ਹੈ ਕਿ ਜੋ ਪਿਛਲੇ 10 ਸਾਲਾਂ 'ਚ ਭਾਰਤੀ ਗਣਤੰਤਰ ਤੇ ਜਿਸ ਤਰ੍ਹਾਂ ਇਸ ਦੇ ਮੂਲ ਭਾਵਨਾ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦੇ ਧਰਮ ਨਿਰਪੱਖ ਚਰਿੱਤਰ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਮਹੂਰੀਅਤ ਦਾ ਘਾਣ ਹੋਇਆ, ਜਮਹੂਰੀ ਸੰਸਥਾਵਾਂ ਦਾ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੋਵੇ, ਚਾਹੇ ਉਹ ਈਡੀ ਹੋਵੇ, ਚਾਹੇ ਉਹ ਕੈਗ ਹੋਵੇ, ਚਾਹੇ ਉਹ ਮੀਡੀਆ ਹੋਵੇ, ਚਾਹੇ ਜੁਡੀਸ਼ਰੀ ਹੋਵੇ, ਜਿਸ ਤਰ੍ਹਾਂ ਸਰਕਾਰ ਨੇ ਦਖਲਅੰਦਾਜ਼ੀ ਕਰਕੇ ਇਹਨਾਂ ਸਾਰੀਆਂ ਸੰਸਥਾਵਾਂ ਨੂੰ, ਜਿਹੜੇ ਸਾਡੇ ਜਮਹੂਰੀਅਤ ਦੇ ਘਾੜਿਆਂ ਨੇ, ਸੰਵਿਧਾਨ ਦੇ ਘਾੜਿਆਂ ਨੇ ਜਮਹੂਰੀਅਤ ਦੀ ਰਾਖੀ ਵਾਸਤੇ ਬਣਾਈਆਂ ਸੀਗੀਆਂ, ਜਿਸ ਤਰ੍ਹਾਂ ਉਹਨਾਂ ਦਾ ਘਾਣ ਹੋਇਆ, ਜਿਸ ਤਰ੍ਹਾਂ ਉਹਨਾਂ ਦਾ ਹਨਨ ਹੋਇਆ, ਜਿਸ ਤਰ੍ਹਾਂ ਉਹਨਾਂ ਨੂੰ ਆਪਣੀ ਜੇਬੀ ਜਥੇਬੰਦੀਆਂ ਬਣਾ ਕੇ ਭਾਜਪਾ ਨੇ ਵਰਤਿਆ ਹੈਗਾ ਹੈ ਔਰ ਉਹਨਾਂ ਦਾ ਰੁਤਬਾ ਘਟਾਇਆ ਹੈਗਾ, ਉਹਨਾਂ ਦੀ ਮਤਲਬ ਇੱਕ ਕਿਸਮ ਦੀ ਨਿਰਪੱਖਤਾ ਖਤਮ ਕੀਤੀ ਹੈਗੀ ਹੈ, ਉਹਨਾਂ ਦੇ ਅੱਗੇ ਕਿਵੇਂ ਚੱਲੂਗਾ ਹਿੰਦੁਸਤਾਨ, ਸੰਨ 24 ਦਾ ਇਲੈਕਸ਼ਨ ਇਹ ਫੈਸਲਾ ਕਰਨ ਜਾ ਰਿਹਾ ਕਿ ਭਾਰਤ ਦਾ ਜਿਹੜਾ ਇੱਕ ਡੈਮੋਕ੍ਰੈਟਿਕ ਸੈਕੂਲਰ ਰਿਪਬਲਿਕ ਰਹਿਣਾ ਕਿ ਨਹੀਂ ਰਹਿਣਾ ਹੈਗਾ, ਜਾਂ ਭਾਰਤ ਨੇ ਇੱਕ ਪਾਰਟੀ ਡਿਕਟੇਟਰਸ਼ਿਪ ਵੱਲ ਨੂੰ ਵਧਣਾ ਹੈਗਾ, ਜਿਵੇਂ ਰੂਸ ਵਿੱਚ ਪੂਤਿਨ ਬੈਠਾ ਹੈਗਾ, ਗੁਆਂਢ ਵਿੱਚ ਸ਼ੀ ਜਿਨਪਿੰਗ ਬੈਠਾ ਚੀਨ ਵਿੱਚ, ਇਸ ਤਰ੍ਹਾਂ ਭਾਰਤ ਵਿੱਚ ਵੀ ਜਿਹੜਾ ਸਾਡੇ ਸੰਵਿਧਾਨ ਘਾੜਿਆਂ ਜਮਹੂਰੀਅਤ ਸੰਕਲਪ ਲੀਤਾ ਸੀਗਾ ਕਿ ਇਹ ਲੋਕਾਂ ਦਾ ਰਾਜ ਹੋਊਗਾ, ਲੋਕ ਰਾਜ ਹੋਊਗਾ, ਇੱਕ ਸੋਵਰਨ ਡੈਮੋਕ੍ਰੈਟਿਕ ਸੈਕੂਲਰ ਰਿਪਬਲਿਕ ਹੋਊਗਾ, ਉਸ ਰਿਪਬਲਿਕ ਦੇ ਉੱਤੇ ਸਵਾਲ ਖੜਾ ਹੋ ਗਿਆ। ਇਤਿਹਾਸ ਦੇ ਇੱਕ ਨਾਜ਼ੁਕ ਮੋੜ ਉੱਤੇ ਮੈਂ ਆਪਣੇ ਆਪ ਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਹੈਗਾ ਔਰ ਕਿਉਂਕਿ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਮੁਲਕ ਪੱਧਰ ਤੇ ਜਿਹਦਾ ਆਧਾਰ ਹੈਗਾ ਔਰ ਜਿਹਦੇ 'ਚ ਇੱਕ ਲਿਗੇਸੀ ਹੈਗੀ ਹੈ, ਇੱਕ ਪਿਛੋਕੜ ਹੈਗਾ ਹੈ ਜੰਗੇ ਆਜ਼ਾਦੀ ਦੀਆਂ ਕਦਰਾਂ ਕੀਮਤਾਂ ਨੂੰ ਸਾਂਭ ਕੇ ਰੱਖਣ ਦਾ ਤੇ ਅੱਗੇ ਅੱਗੇ ਤੁਰਨ ਦਾ। ਇਸ ਕਰਕੇ ਮੈਂ ਸਮਝਦਾ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਜਿਹੜੀ ਖੇਤਰੀ ਪਾਰਟੀ ਨਾਲ ਮਿਲ ਕੇ ਮੌਜੂਦਾ ਸੱਤਾ ਨੂੰ ਗੰਭੀਰ ਚੁਣੌਤੀ ਦੇ ਸਕਦੀ ਹੈ ਔਰ ਇਹਨੂੰ ਭਾਂਜ ਦੇ ਸਕਦੀ ਹੈ, ਹਰਾ ਸਕਦੀ ਹੈ ਔਰ ਇਹਨੂੰ ਗੱਦੀਓਂ ਲਾਹ ਸਕਦੀ ਹੈ।
ਡਾਕਟਰ ਸਾਹਿਬ, ਬੜਾ ਬੜਾ ਸਮਾਂ ਲੱਗਾ।
ਕਾਂਗਰਸ ਦੇ ਵਿੱਚ ਧੜੇਬੰਦੀ ਬਹੁਤ ਜ਼ਿਆਦਾ ਹੈਗੀ ਹੈ, ਕਿਉਂਕਿ ਇੱਕ ਦੂਜੇ ਦੇ ਵਿਰੋਧੀ ਸੁਰ ਜਿਹੜੇ ਹੈਗੇ ਨੇ ਉੱਠਦੇ ਵੀ ਨਜ਼ਰ ਆ ਰਹੇ ਨੇ ਜੀ।
ਦੇਖੋ, ਹਰ ਇੱਕ ਪਾਰਟੀ 'ਚ ਹੁੰਦਾ ਇਹ, ਕਿਉਂਕਿ ਹਰ ਇੱਕ ਵਿਅਕਤੀ ਨੂੰ ਹੱਕ ਹੈਗਾ ਪਾਰਟੀ ਜਿਹੜਾ ਕੰਮ ਕਰਦਾ ਹੈਗਾ ਚੁਣੇ ਜਾਣ ਦਾ, ਕਲੇਮ ਸੀਟ ਵਾਸਤੇ ਕਲੇਮ ਕਰਨ ਦਾ ਉਹਨਾਂ ਨੂੰ ਪੂਰਾ ਅਧਿਕਾਰ ਹੈਗਾ ਔਰ ਮੈਂ ਉਹਨਾਂ ਦੇ ਹੱਕ ਦੀ ਕਦਰ ਕਰਦਾ ਹੈਗਾ। ਅਲਟੀਮੇਟਲੀ ਇਹ ਕਾਂਗਰਸ ਪਾਰਟੀ ਦੇ ਜਿਹੜੇ ਸਰਕਰਦਾ ਲੀਡਰ ਹੈਗੇ, ਉਹਨਾਂ ਨੇ ਦੇਖਣਾ ਹੈ ਕਿ ਕਿਹੜਾ ਵਿਅਕਤੀ ਜਿਹੜੀ ਮੌਜੂਦਾ ਜੋ ਚੈਲੰਜ ਹੈਗਾ ਹੈ, ਉਹਨਾਂ ਦੇ ਹਾਣ ਤੇ ਉਤਰ ਕੇ ਇਹ ਸੀਟ ਨੂੰ ਕੱਢ ਕੇ ਕਾਂਗਰਸ ਦੀ ਝੋਲੀ ਪਾ ਸਕਦਾ ਹੈਗਾ। ਜੇ ਹਾਈ ਕਮਾਂਡ ਨੇ ਜਾਂ ਕਾਂਗਰਸ ਦੇ ਵੱਡੇ ਲੀਡਰਾਂ ਨੇ ਮੇਰੇ 'ਚ ਭਰੋਸਾ ਪ੍ਰਗਟ ਕੀਤਾ ਹੈਗਾ, ਮੈਂ ਆਪਣੇ ਤਨ ਮਨ ਧਨ ਨਾਲ, ਆਪਣੀ ਪੂਰੇ ਨਿਹਚਾ ਨਾਲ, ਪੂਰੀ ਪੂਰੀ ਕਨਵਿਕਸ਼ਨ ਨਾਲ ਇਹ ਸੀਟ ਕੱਢ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਊਂਗਾ ਔਰ ਮੌਜੂਦਾ ਸਰਕਾਰ ਵਾਸਤੇ ਜਿਹੜੀ ਆਉਣ ਵਾਲਾ ਸਮਾਂ ਹੈਗਾ, ਉਹ 'ਚ ਇੰਡੀਆ ਗਠਬੰਧਨ ਦੀ ਸਰਕਾਰ ਬਣਾਉਣ ਵਿੱਚ ਆਪਣਾ ਯੋਗਦਾਨ ਪਾਊਂਗਾ ਜੀ।
ਡਾਕਟਰ ਸਾਹਿਬ, ਸਵਾਲ ਹੈ
ਰਾਜਪੁਰੇ ਦੇ ਵਿਧਾਇਕ ਸਾਹਿਬ ਜਿਹੜੇ ਹਰਦਿਆਲ ਕੰਬੋਜ ਨੇ, ਉਹਨਾਂ ਨੇ ਵਿਰੋਧ ਕੀਤਾ ਸੀ। ਹੁਣ ਦੂਰੀਆਂ ਦੂਰ ਹੋ ਗਈਆਂ ਕਿਉਂਕਿ ਕਿ ਉਹਨਾਂ ਨੇ
ਨਹੀਂ ਹੋ ਜਾਣਗੇ ਜੀ, ਮੈਂ ਉਹਨਾਂ ਕੋਲੋਂ ਮਿਲਣ ਦਾ ਟਾਈਮ ਮਿਲਿਆ, ਉਹ ਕਹਿੰਦੇ ਜਲਦੀ ਆਪਾਂ ਮਿਲਾਂਗੇ, ਇੱਕ ਦੋ ਦਿਨ ਤੱਕ ਮਿਲਾਂਗੇ। ਮੈਂ ਸਭ ਨੂੰ ਕੰਟੈਕਟ ਕੀਤਾ ਹੈਗਾ। ਪਹਿਲਾਂ ਮੈਂ ਉਹਨਾਂ ਕੋਲ ਜਾਊਂਗਾ ਕਿ ਉਹ ਸਭ ਦਾ, ਕਿਉਂਕਿ ਪੁਰਾਣੇ ਵਰਕਰ ਨੇ, ਉਹ ਪੁਰਾਣੇ ਉਹ ਲੀਡਰ ਨੇ, ਉਹਨਾਂ ਦੇ ਮਤਲਬ ਇੱਕ ਪਾਰਟੀ 'ਚ ਅਸਰ ਹੈਗਾ ਉਹਨਾਂ ਦਾ, ਪਾਰਟੀ ਦਾ ਉਹਨਾਂ ਨੇ ਯੋਗਦਾਨ ਪਾਇਆ ਹੈਗਾ। ਮੇਰਾ ਆਪਣੀ ਤਰ੍ਹਾਂ ਨਾਲ ਯੋਗਦਾਨ ਹੈ, ਉਹਨਾਂ ਦਾ ਆਪਣੀ ਤਰ੍ਹਾਂ ਨਾਲ ਯੋਗਦਾਨ ਹੈ। ਮੇਰਾ ਆਪਣਾ ਇੱਕ ਕਰੈਕਟਰ ਹੈ, ਉਹਨਾਂ ਦਾ ਆਪਣਾ ਇੱਕ ਕਰੈਕਟਰ ਹੈਗਾ ਹੈ, ਤੇ ਇਸ ਕਰਕੇ ਸਾਡਾ ਜਿਹੜਾ ਦੋਹਾਂ ਦੇ ਸੁਮੇਲ ਨਾਲ ਹੀ ਇਹ ਜਿੱਤ ਸੀਟ ਨਿਕਲ ਸਕਦੀ ਹੈਗੀ ਹੈ। ਇਹ ਹੋ ਹੀ ਨਹੀਂ ਸਕਦਾ ਕਿ ਮੈਂ ਉਹਨਾਂ
ਡਾਕਟਰ ਸਾਹਿਬ, ਕੁਝ ਸੂਤਰਾਂ ਤੋਂ ਕੋਈ
ਸਰ,
ਦਾ ਵੱਖਰਾ ਵੱਖਰਾ।
ਨਹੀਂ ਯਾਰ।
ਹਾਈ ਕਮਾਨ ਨਾਲ ਸਰ ਗੱਲ ਹੋਈ ਹੈ ਕਿਉਂਕਿ ਮਨਾਉਣ ਦੀ, ਕਿਉਂਕਿ ਹਾਈ ਕਮਾਨ ਨੇ ਕਿਹਾ ਸੀ ਵੀ ਅਸੀਂ ਵੀ ਜਿਹੜਾ ਜਾਂਦਾ ਜਾਵੇ, ਵੀ ਜਿਹੜਾ ਰਹਿੰਦਾ ਰਹੇ, ਤੇ ਮਨਾਉਣ ਦੀ ਕੋਸ਼ਿਸ਼ ਕਰਾਂਗੇ।
ਨਹੀਂ, ਉਹ ਇਸ ਸੰਦਰਭ ਵਿੱਚ ਕਿਹਾ ਸੀ ਕਿਸੇ ਰਾਹੁਲ ਗਾਂਧੀ ਹੋਣੇ ਕਿ ਜਿਹੜੇ ਬੰਦੇ ਭਾਜਪਾ ਕੋਲ ਡਰਦੇ ਹੈਗੇ, ਜਿਹੜੇ ਕਿ ਈਡੀ ਕੋਲੋਂ ਡਰਦੇ, ਜਿਹੜੇ ਆਰਐਸਐਸ ਕੋਲੋਂ ਡਰਦੇ ਹੈਗੇ, ਉਹ ਕਾਂਗਰਸ ਛੱਡ ਦਿਓ। ਸੋ ਇਹਨਾਂ ਜਿਹੜੇ ਪੰਜਾਬ ਦੇ ਜਿਹੜੇ ਪਟਿਆਲੇ ਦੇ ਲੀਡਰ ਹੈਗੇ, ਇਹਨਾਂ 'ਚ ਕੋਈ ਬੰਦਾ ਵੀ ਨਾ ਤਾਂ ਆਰਐਸਐਸ ਕੋਲ ਡਰਦਾ ਹੈਗਾ, ਨਾ ਈਡੀ ਕੋਲੋਂ ਡਰਦਾ ਹੈਗਾ ਤੇ ਨਾ ਹੀ ਭਾਜਪਾ ਕੋਲ ਡਰਦਾ ਹੈਗਾ।
ਡਾਕਟਰ ਸਾਹਿਬ, ਜਦੋਂ ਦੀ ਟਿਕਟ ਐਲਾਨ ਹੋਈ ਹੈ, ਉਸ ਤੋਂ ਬਾਅਦ ਹਵਾਵਾਂ ਚੱਲ ਰਹੀਆਂ ਵੀ ਕੁਝ ਜਿਹੜੇ ਲੀਡਰ ਸੀ, ਟਕਸਾਲੀ ਕਾਂਗਰਸੀ ਸੀਗੇ, ਉਹ ਹੁਣ ਉਹ ਅਸਤੀਫੇ ਦੇਣ ਜਾ ਰਹੇ ਨੇ। ਲੱਗਦਾ ਵੀ ਕਿਸੇ ਹੋਰ ਪਾਰਟੀ ਦੇ ਨਾਲ ਵੀ ਕੋਈ ਇਦਾਂ ਦੀ ਗੱਲਬਾਤ ਵੀ ਆ ਰਹੀ ਹੈ?
ਮੈਨੂੰ ਇਸ ਬਾਰੇ ਕੋਈ ਨੌਲੇਜ ਹੈ ਨਹੀਂ ਹੈਗਾ। ਜੇ ਇਸ ਗੱਲ ਦੀ ਸੰਭਾਵਨਾ ਹੋਈ ਤਾਂ ਅਸੀਂ ਉਸ ਤੋਂ ਪਹਿਲਾਂ ਮਤਲਬ ਕਰੈਕਟਿਵ ਮੈਯਰਸ ਲੈ ਕੇ ਆਪਣੇ ਪੰਜਾਬ ਦੀ ਲੀਡਰਸ਼ਿਪ ਦੀ ਮਦਦ ਨਾਲ ਆਪਾਂ ਉਹਨਾਂ ਨੂੰ ਪਹੁੰਚ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸ ਇਤਿਹਾਸਕ ਮੌਕੇ ਤੇ ਜਦੋਂ ਦੇਸ਼ ਦੇ ਸਾਹਮਣੇ ਇੱਕ ਬੜਾ ਡਰਾਉਣੀ ਪਿਕਚਰ ਹੈਗੀ, ਡਰਾਉਣਾ ਇੱਕ ਦ੍ਰਿਸ਼ ਹੈਗਾ ਹੈ, ਭਾਰਤੀ ਜਮਹੂਰੀਅਤ ਨੂੰ, ਭਾਰਤੀ ਗਣਤੰਤਰ ਨੂੰ ਖਤਰਾ ਹੈਗਾ ਹੈ, ਦੇਸ਼ ਦੀ ਜਿਹੜੀ ਸੰਵਿਧਾਨ ਦੀ ਮੂਲ ਪ੍ਰਸਤਾਵਨਾ ਨੂੰ ਖਤਰਾ ਹੈਗਾ, ਤਾਂ ਇਸ ਮੌਕੇ ਉਹ ਕਾਂਗਰਸ ਪਾਰਟੀ ਦਾ ਸਾਥ ਦੇਣ ਤੇ ਡਟ ਕੇ ਇਸ ਸੀਟ ਨੂੰ ਜਿੱਤ ਕੇ, ਆਪਾਂ ਰਲ ਮਿਲ ਕੇ ਜਿੱਤ ਕੇ ਕਾਂਗਰਸ ਦੀ ਝੋਲੀ ਪਾਈਏ।
ਸਰ, ਪਹਿਲਾਂ ਵੀ ਫਾਈਟ ਦੇਖੋ ਪ੍ਰਨੀਤ ਕੌਰ ਨਾਲ, ਮੈਡਮ ਨਾਲ ਤੁਹਾਡੀ ਹੋਈ ਹੈਗੀ ਪਹਿਲਾ ਇਲੈਕਸ਼ਨ।
ਹਾਂਜੀ
ਹੁਣ ਜਿਹੜਾ ਹੈਗਾ ਤੁਹਾਡੇ ਅਗੇਂਸਟ ਡਾਕਟਰ ਵੀ ਹੈਗਾ, ਇੱਕ ਪਾਸੇ ਐਨਕੇ ਸ਼ਰਮਾ ਹੈਗੇ ਅਕਾਲੀ ਦਲ ਤੋਂ।
ਹਾਂਜੀ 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 ਹਾਂ।
ਸੋ ਕਿਸ ਤਰ੍ਹਾਂ ਦੇਖਦੇ ਹੋ, ਫਾਈਟ ਕਿਹਦੇ ਨਾਲ ਹੋ ਸਕਦੀ ਹੈ ਜਾਂ ਮਹਿਲਾ ਨਾਲ ਹੋ ਸਕਦੀ ਹੈ?
ਨਹੀਂ, ਫਾਈਟ ਸਭ ਨਾਲ ਹੈ। ਹਰ ਬੰਦੇ ਦੇ ਪਲੱਸ ਪੁਆਇੰਟ, ਹਰ ਇੱਕ ਦੇ ਨੈਗੇਟਿਵ ਪੁਆਇੰਟ ਹੈਗੇ ਆ। ਮੇਰੇ ਵੀ ਪਲੱਸ ਪੁਆਇੰਟ ਹੋਣਗੇ, ਨੈਗੇਟਿਵ ਪੁਆਇੰਟ ਹੋਣਗੇ, ਤੇ ਜਿਹੜੇ ਪਲੱਸ ਪੁਆਇੰਟ ਇਕੱਠੇ ਹੋਣਗੇ, ਨੈਗੇਟਿਵ ਵੀ ਇਕੱਠੇ ਹੋਣਗੇ। ਉਹਨਾਂ ਦੋਨਾਂ ਨੂੰ ਤੋਲ ਕੇ ਲੋਕਾਂ ਨੇ ਜੋ ਫੈਸਲਾ ਦੇਣਾ ਹੈਗਾ, ਉਹੀ ਜ਼ਰੂਰੀ ਹੈਗਾ, ਉਹੀ ਮਹੱਤਵਪੂਰਨ ਹੈਗਾ ਹੈ। ਤੇ ਇਸ ਸੀਟ ਤੇ ਹਰ ਬੰਦਾ ਇੰਪੋਰਟੈਂਟ ਹੈ, ਹਰ ਕੈਂਡੀਡੇਟ ਜ਼ੋਰ ਲਾਊਗਾ, ਮੈਂ ਵੀ ਜ਼ੋਰ ਲਾਊਂਗਾ, ਉਹ ਵੀ ਜ਼ੋਰ ਲਾਣਗੇ। ਤੇ ਲੋਕੀ ਮੇਰੀ 5 ਸਾਲ ਦੀ ਪਿਛਲੇ ਜਿਹੜੀ ਐਮਪੀ ਪੀਰੀਅਡ ਦੌਰਾਨ ਹੈ, ਜੋ ਮੇਰੀ ਕਾਰਕਰਦਗੀ ਹੈਗੀ ਹੈ, ਜੋ ਮੇਰੇ ਕੀਤੇ ਹੋਏ ਕੰਮ ਹੈਗੇ ਆ, ਉਹ ਪਲੱਸ ਜੋ ਮੇਰੀ ਪਿਛਲਾ ਲੰਮੇ ਸਮੇਂ ਦਾ ਸਮਾਜਿਕ ਸੇਵਾ ਦਾ ਜਾਂ ਡਾਕਟਰੀ ਕਿੱਤੇ ਰਾਹੀਂ ਸੇਵਾ ਦਾ ਜੋ ਇੱਕ ਰਿਕਾਰਡ ਹੈਗਾ, ਜੋ ਇੱਕ ਉਹਦੀ ਪ੍ਰਿਸ਼ਠ ਭੂਮੀ ਹੈਗੀ ਹੈ, ਉਹਦੇ ਵੱਲ ਦੇਖਣਗੇ। ਤੇ ਇਹਨਾਂ ਦੇ ਜਿਹੜੇ 25 ਸਾਲ ਦਾ ਜਿਹੜਾ ਐਮਪੀ ਦਾ ਕਾਰਜ ਕਾਲ ਹੈਗਾ ਮਹਾਰਾਣੀ ਸ਼੍ਰੀਮਤੀ ਪਰਨੀਤ ਕੌਰ ਦਾ, ਲੋਕੀ ਉਹਦੇ ਨਾਲ ਮੁਕਾਬਲਾ ਕਰਨਗੇ। 5 ਸਾਲ ਬਨਾਮ 20 ਸਾਲ, ਇਹ ਕੀ ਕੁਛ ਕੇ ਪ੍ਰਾਪਤੀਆਂ ਗਾਂਧੀ ਨੇ ਕੀਤੀਆਂ, ਕੀ ਪ੍ਰਾਪਤੀਆਂ ਸ਼੍ਰੀਮਤੀ ਪਰਨੀਤ ਕੌਰ ਨੇ ਕੀਤੀਆਂ। ਇਵੇਂ ਜਿਹੜੇ ਆਮ ਆਦਮੀ ਪਾਰਟੀ ਦਾ 2 ਸਾਲ ਦਾ ਜਿਹੜਾ ਇਹਨਾਂ ਦਾ ਕਾਰ ਵਿਹਾਰ ਹੈਗਾ ਹੈ, ਜਿਵੇਂ ਜਿੰਨੀ ਇਸ਼ਤਿਹਾਰੀ ਪਾਰਟੀ ਸਾਬਤ ਹੋਈ ਹੈ, ਗਰਾਊਂਡ ਲੈਵਲ ਤੇ ਕੁਝ ਨਹੀਂ ਹੋਇਆ। ਜਿਵੇਂ ਝੂਠੇ ਦਮਗਜੇ ਮਾਰ ਕੇ, ਝੂਠੇ ਇਸ਼ਤਿਹਾਰ ਕੱਢ ਕੇ, ਪੰਜਾਬ ਤੋਂ ਬਾਹਰ ਪੰਜਾਬ ਦਾ ਪੈਸਾ ਬਰਬਾਦ ਕਰਕੇ ਹਜ਼ਾਰਾਂ ਕਰੋੜ ਰੁਪਈਆ ਉਹ ਲਾਇਆ ਹੈਗਾ ਹੈ ਤੇ ਪੰਜਾਬ ਦੇ ਸੱਤੇ ਜਿਹੜੇ ਸੱਤਾ ਜੋ 6 ਜਿਹੜੇ ਰਾਜ ਸਭਾ ਮੈਂਬਰ ਹੈ, ਉਹ ਪੰਜਾਬ ਤੋਂ ਤਕਰੀਬਨ ਬਾਹਰੋਂ ਚੁਣ ਕੇ ਭੇਜਤੇ। ਜਿਹੜੀ ਰਾਜ ਸਭਾ ਹੈਗੀ, ਰਾਜਾਂ ਦਾ ਸਦਨ ਹੈਗਾ, ਉਹਦੇ 'ਚ ਪੰਜਾਬ ਦੇ ਹੱਕਾਂ ਦੀ ਨੁਮਾਇੰਦਗੀ ਕਰਨ ਵਾਲੇ ਬੰਦੇ ਚਾਹੀਦੇ ਸੀਗੇ। ਤੇ ਇਸ ਤੋਂ ਇਲਾਵਾ ਹੋਰ ਵੀ ਜੋ ਝੂਠ ਤੂਫਾਨ, ਜੋ ਇੱਕ ਪ੍ਰਚਾਰ ਦੀ ਰਾਜਨੀਤੀ, ਇੱਕ ਇਸ਼ਤਿਹਾਰਾਂ ਦੀ ਰਾਜਨੀਤੀ ਇਹ ਆਮ ਆਦਮੀ ਪਾਰਟੀ ਕਰਦੀ ਰਹੀ ਹੈ, ਲੋਕੀ ਉਹ ਤੋਂ ਭਲੀ ਭਾਂਤ ਵਾਕਫ ਨੇ। ਮੈਂ ਤਾਂ ਇਹ ਕਹੂੰਗਾ ਕਿ ਜਿੰਨੀ ਜਲਦੀ, ਜਿੰਨੀ ਥੋੜੀ ਦੇਰ 'ਚ ਆਮ ਆਦਮੀ ਪਾਰਟੀ ਲੋਕਾਂ ਦੇ ਨੱਕੋਂ ਬੁੱਲੋਂ ਲੱਥੀ ਹੈਗੀ ਹੈ, ਕਾਂਗਰਸ ਤੇ ਅਕਾਲੀਆਂ ਦਾ ਬਹੁਤ ਟਾਈਮ ਲੱਗਿਆ ਨੱਕੋਂ ਬੁੱਲੋਂ ਲੱਥਣ ਵਾਸਤੇ ਔਰ ਤਾਂ ਹੀ ਇਹ ਆਏ ਸੀਗੇ। ਪਰ ਜਿਸ ਤਰ੍ਹਾਂ ਜਿਸ ਰਫ਼ਤਾਰ ਨਾਲ ਇਹਨਾਂ ਦਾ ਗਿਰਾਵਟ ਆਈ ਹੈ, ਇਹਨਾਂ 'ਚ ਜੋ ਰਿਸ਼ਵਤਖੋਰੀ ਅਜੇ ਜਿਵੇਂ ਦੇ ਉੱਤੇ ਚੱਲ ਰਹੀ ਹੈ, ਉਹ ਸਾਰੇ ਮਾਫੀਆ ਸਰਗਰਮ ਨੇ, ਚਾਹੇ ਡਰੱਗ ਮਾਫੀਆ, ਚਾਹੇ ਖਨਨ ਮਾਫੀਆ ਹੈਗਾ, ਚਾਹੇ ਦੂਜੇ ਮਾਫੀਆ, ਉਹ ਜੋ ਜ਼ੋਰ ਸ਼ੋਰ ਨਾਲ ਕੰਮ ਕਰਦੇ ਰਹੇ ਨੇ, ਉਹ ਲੋਕਾਂ ਦੀ ਅੱਖਾਂ ਦੇ ਸਾਹਮਣੇ ਹੋ ਰਿਹਾ। ਲੋਕਾਂ ਦੇ ਸਾਹਮਣੇ ਲੋਕੀ ਨੂੰ ਦੇਖ ਰਹੇ ਨੇ ਕਿ ਕਿਵੇਂ ਜਿਹੜੇ ਵਾਅਦੇ ਲਾ ਕੇ ਆ ਰਹੇ ਸੀਗੇ, ਉਹ ਵਾਅਦਿਆਂ ਤੋਂ ਇਹ ਭੱਜੇ ਨੇ, ਭਗੌੜੇ ਹੋਏ ਨੇ ਔਰ ਉਹੀ ਤੰਤਰ ਮੁੜ ਕੇ ਚੱਲ ਰਿਹਾ ਹੈਗਾ ਜਿਹੜਾ ਕਿਸੇ ਵੇਲੇ ਪੁਰਾਣੀਆਂ ਸਰਕਾਰਾਂ ਵੇਲੇ ਤੰਤਰ ਸੀ, ਜਿਹਨੂੰ ਖਤਮ ਕਰਨ ਦਾ ਵਾਅਦਾ ਕਰਕੇ ਆਏ
ਆਖਰੀ ਸਵਾਲ ਹੈ ਜੀ।
ਸਰ,
ਸੀ।
ਡਾਕਟਰ ਸਾਹਿਬ, ਆਖਰੀ ਸਵਾਲ ਹੈ ਜੀ।
ਲਾਸਟ ਸਵਾਲ ਹੈ ਜੀ ਕਿ ਜਿਸ ਤਰ੍ਹਾਂ ਕਿ ਦੇਖੋ, ਮੈਡਮ ਪ੍ਰਨੀਤ ਕੌਰ ਕਾਂਗਰਸ ਤੋਂ ਬੀਜੇਪੀ ਦੇ ਵਿੱਚ ਗਏ ਨੇ ਹੈਗੇ, ਸੋ ਵਰਕਰਾਂ ਦੇ ਵਿੱਚ ਕਾਫੀ ਕਨਫਿਊਜ਼ਨ ਹੈਗੀ ਹੈ ਇਸ ਚੀਜ਼ ਨੂੰ ਲੈ ਕੇ ਕਿ ਉਹ ਬੀਜੇਪੀ ਵੱਲ ਜਾਣ, ਕਾਂਗਰਸ ਵੱਲ ਜਾਣ।
ਹਾਂਜੀ,
ਸੋ ਉਹ ਵਰਕਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਮੈਂ ਤਾਂ
ਇਸੇ ਨਾਲ ਹੀ ਜੁੜਦਾ ਸਵਾਲ ਹੈ ਜੀ ਕਿ ਵੀ ਕਿਸਾਨ ਵੀ ਲਗਾਤਾਰ ਵਿਰੋਧ ਕਰ ਰਹੇ ਨੇ, ਬੀਬੀ ਨੇ ਗੱਲ ਕੀਤੀ ਹੈ।
ਮੈਂ ਤਾਂ ਨਹੀਂ ਮੈਂ ਤਾਂ ਇਹ ਕਹੂੰਗਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸੂਫੀਆਂ ਦੀ ਧਰਤੀ ਹੈ। ਪੰਜਾਬ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ ਦੀ ਧਰਤੀ ਹੈ। ਪੰਜਾਬ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦੇਸਿਓ ਬਾਹਰਾ ਜੀਉ ਦੀ ਧਰਤੀ ਹੈ। ਪੰਜਾਬ ਲੰਗਰ ਲੰਗਰ ਸੰਗਤ ਤੇ ਪੰਗਤ ਦੀ ਧਰਤੀ ਹੈ। ਪੰਜਾਬ ਛਬੀਲਾਂ ਦੀ ਧਰਤੀ ਹੈ। ਪੰਜਾਬ ਨਫ਼ਰਤ ਨੂੰ ਮਿਟਾਉਣ ਦੀ ਧਰਤੀ ਹੈ। ਪੰਜਾਬ 'ਚ ਨਫ਼ਰਤ ਕਰਨ ਵਾਲਿਆਂ ਵਾਸਤੇ ਕੋਈ ਥਾਂ ਨਹੀਂ ਹੈਗੀ ਹੈ, ਚਾਹੇ ਉਹ ਭਾਜਪਾ ਹੈਗੇ, ਚਾਹੇ ਭਾਜਪਾ ਨਾਲ ਜੁੜ ਕੇ ਅੱਜ ਮਹਾਰਾਣੀ ਪ੍ਰਨੀਤ ਕੌਰ ਆਈ ਹੈਗੀ। ਪੰਜਾਬ ਦਾ ਆਪ ਭਾਜਪਾ ਨਾਲ ਕਰੂਰਾ ਨਹੀਂ ਰਲਦਾ, ਸਾਡਾ ਕੋਈ ਮਿਲਦਾ ਹੀ ਨਹੀਂ ਹੈਗਾ। ਇਹ ਨਫ਼ਰਤ ਫੈਲਾਉਣ ਵਾਲੀ ਧਰਤੀ ਪਾਰਟੀ ਹੈਗੀ ਹੈ, ਦੇਸ਼ ਦੇ ਲੋਕਾਂ ਨੂੰ ਵੰਡਣ ਵਾਲੀ ਪਾਰਟੀ ਹੈਗੀ ਹੈ ਔਰ ਪਿਛਲੇ 10 ਸਾਲ ਦੇ ਅਭਿਆਸ ਨੇ ਇਹ ਸਿੱਧ ਕਰ ਦਿੱਤਾ ਕਿ ਕਿਵੇਂ ਅਲੱਗ-ਅਲੱਗ ਸੰਗਠਨਾਂ ਰਾਹੀਂ ਇਹਨਾਂ ਨੇ ਦੇਸ਼ ਵਿੱਚ ਫਿਰਕੂ ਮਾਹੌਲ ਪੈਦਾ ਕੀਤਾ, ਫਿਰਕੂ ਕਤਾਰਬੰਦੀ ਪੈਦਾ ਕੀਤੀ, ਫਿਰਕੂ ਜਿਹੜੀ ਧਰੁਵੀਕਰਨ ਪੈਦਾ ਕੀਤਾ ਔਰ ਉਹਦੇ ਸਿਰ ਤੇ ਹਿੰਦੂ ਮੁਸਲਮਾਨ ਕਰਕੇ, ਇੰਡੀਆ ਪਾਕਿਸਤਾਨ ਕਰਕੇ ਰਾਜਨੀਤੀ ਕੀਤੀ ਹੈਗੀ, ਜਿਹੜੀ ਦੇਸ਼ ਨੂੰ ਵੰਡਣ ਦੀ ਰਾਜਨੀਤੀ ਹੈਗੀ ਹੈ। ਔਰ ਜਿਸ ਤਰ੍ਹਾਂ ਮੁਲਕ ਨੂੰ ਸਾਰਿਆਂ ਨੂੰ ਵੇਚਿਆ ਵੱਟਿਆ ਜਾ ਰਿਹਾ, ਅੰਬਾਨੀਆਂ ਅਡਾਨੀਆਂ ਦੇ ਕੋਲ ਗਹਿਣੇ ਰੱਖਿਆ ਜਾ ਰਿਹਾ, ਉਹ ਵੀ ਇੱਕ ਉਦਾਹਰਨ ਹੈਗੀ ਹੈ। ਜਿਸ ਤਰ੍ਹਾਂ ਸਿਆਸੀ ਤਾਨਾਸ਼ਾਹੀ ਕਾਇਮ ਕੀਤੀ ਹੈ, ਉਹ ਵੀ ਇੱਕ ਉਦਾਹਰਨ ਹੈਗੀ ਹੈ। ਜੇ ਇਹਨਾਂ ਔਰ ਜਿਸ ਤਰ੍ਹਾਂ ਹਜ਼ਾਰਾਂ ਕਿਸਾਨਾਂ ਨੂੰ ਸੰਤਾਪ ਦਾ ਕਾਰਨ ਬਣੀ ਹੈ, 2.5 ਸਾਲ 1.5 ਸਾਲ ਕਿਸਾਨਾਂ ਨੂੰ ਧਰਾਤੇ ਬਿਠਾਇਆ, 700 ਕਿਸਾਨ ਸ਼ਹੀਦ ਹੋਇਆ। ਜੇ ਕੋਈ ਬੰਦਾ ਉਸ ਪਾਰਟੀ ਜਾਂਦਾ ਹੈਗਾ ਤਾਂ ਉਸ ਬੰਦੇ ਨੂੰ ਆਪਣੀ ਅੰਤਰਾਤਮਾ ਝਾਤ ਮਾਰਨੀ ਚਾਹੀਦੀ ਹੈ ਕਿ ਕੀ ਉਹ ਆਪਣੇ ਜਿਹੜੇ ਪੰਜਾਬ ਦਾ ਇਹ ਵਿਰਸਾ ਵਿਰਾਸਤ ਹੈਗੀ ਹੈ, ਉਹਦੇ ਅਨੁਸਾਰ ਚੱਲ ਰਹੀ ਹੈ ਜਾਂ ਉਹ ਤੋਂ ਉਹਦੇ ਨਾਲ ਗਦਾਰੀ ਕਰਕੇ।
ਡਾਕਟਰ ਸਾਹਿਬ, ਕੱਲ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜਦੋਂ ਵਿਰੋਧ ਕੀਤਾ ਕਿਸਾਨਾਂ ਵੱਲੋਂ ਬੀਜੇਪੀ ਦੀ ਰੈਲੀ ਦਾ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਕਿਸਾਨ ਬੱਸਾਂ ਭਰ ਭਰ ਕਿਸਾਨ ਭੇਜੇ ਗਏ ਨੇ ਉਹਦਾ ਕਿਤੇ।
ਦੇਖੋ, ਗਲਤ ਹੈ ਇਹ ਸਾਰਾ ਕੁਝ। ਕਿਸਾਨਾਂ ਦਾ ਵਿਰੋਧ ਕਰਨ ਦਾ ਹੱਕ ਹੈਗਾ, ਹਰ ਪਾਰਟੀ ਆਪਣਾ ਪੱਖ ਰੱਖੇ, ਉਹ ਵਿਰੋਧ ਕਰਨ ਦਾ ਹੱਕ ਹੈਗਾ। ਦੂਜੀ ਗੱਲ ਹੈ ਕਿ ਮੈਂ ਇਸ ਗੱਲ ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਪਾਰਟੀ ਦੀਆਂ ਸਿਆਸੀ ਗਤੀਵਿਧੀਆਂ ਨੂੰ ਰੋਕਿਆ ਜਾਵੇ। ਇਸ ਗੱਲ ਦੇ ਮੈਂ ਸਵਾਲ ਜਵਾਬ ਹੋਣ, ਜਵਾਬ ਮੈਂ ਵੀ ਜਵਾਬ ਦੇਣ ਨੂੰ ਤਿਆਰ ਬੈਠਾ। ਸ਼੍ਰੀਮਤੀ ਪਰਨੀਤ ਕੌਰ ਵੀ ਜਵਾਬ ਦੇਵੇ ਕਿ ਉਹ ਅਜਿਹੀ ਪਾਰਟੀ ਦੀ ਅੱਜ ਨੁਮਾਇੰਦੀ ਹੈਗੀ ਹੈ, ਨੁਮਾਇੰਦੀ ਬਣੀ ਹੈਗੀ ਹੈ ਜਿਹਨੇ ਕਿਸਾਨਾਂ ਨਾਲ ਇੰਨਾ ਜ਼ੁਲਮ ਕੀਤਾ ਹੈਗਾ, ਕੰਡਿਆਲੀਆਂ ਤਾਰਾਂ ਗੱਡੀਆਂ, ਤਾਰਾਂ ਜਾਲ ਵਿਛਾਏ ਨੇ, ਸੜਕਾਂ ਤੇ ਕਿੱਲਾਂ ਗੱਡੀਆਂ ਹੈਗੀਆਂ ਔਰ ਕਿਸਾਨਾਂ ਨੇ ਕਿਹਾ ਹੈਗਾ ਵੀ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਤੁਹਾਨੂੰ ਪੰਜਾਬ ਨਹੀਂ ਵੜਨ ਦਿੰਦੇ। ਇਹ ਸਾਡਾ ਹੱਕ ਹੈਗਾ। ਜਿਸ ਜੇ ਸਾਡੀ ਰਾਜਧਾਨੀ ਜਾਣ ਸਾਨੂੰ ਰੋਕਿਆ ਗਿਆ ਹੈਗਾ ਔਰ ਬੁਰੀ ਤਰ੍ਹਾਂ ਰੋਕਿਆ ਗਿਆ। ਹੱਥ
ਸੋ ਡਾਕਟਰ ਧਰਮਵੀਰ ਗਾਂਧੀ ਦਾ ਏਜੰਡਾ ਕੀ ਰਹੂਗਾ ਲੋਕਾਂ ਦੇ ਵਿੱਚ?
ਏਜੰਡਾ ਤਾਂ ਮੇਰਾ ਪਹਿਲਾਂ ਵੀ ਕਲੀਅਰ ਹੈਗਾ ਕਿ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਨੰਬਰ 1 ਤੇ, ਨੰਬਰ 2 ਜਿਹੜੇ ਦੇਸ਼ ਜੋ ਜਮਹੂਰੀਅਤ ਨੂੰ ਖਤਰਾ, ਜੋ ਸੰਵਿਧਾਨ ਨੂੰ ਖਤਰਾ ਹੈਗਾ, ਜੋ ਜਮਹੂਰੀ ਕਦਰਾਂ ਕੀਮਤਾਂ ਨੂੰ, ਜੋ ਸਾਡੇ ਸੰਵਿਧਾਨ ਦੀਆਂ ਈਥੋਸ ਨੂੰ ਖਤਰਾ ਹੈਗਾ, ਉਹਦੇ ਖਿਲਾਫ ਲੜਾਈ ਲੜਨੀ ਹੈਗੀ ਹੈ। ਸੰਵਿਧਾਨ ਨੂੰ ਬਰਕਰਾਰ ਰੱਖਣਾ ਹੈਗਾ। ਸੰਵਿਧਾਨ 'ਚ ਬਦਲੀਆਂ ਕੋਈ ਵੀ ਤਬਦੀਲੀਆਂ ਜੇ ਜੋ ਭਾਜਪਾ ਕਰਨ ਨੂੰ ਫਿਰਦੀ ਹੈਗੀ ਹੈ ਔਰ ਦੇਸ਼ ਨੂੰ ਇੱਕ ਪਾਰਟੀ ਰਾਜ ਤਬਦੀਲ ਕਰਨ ਨੂੰ ਫਿਰਦੀ ਹੈਗੀ, ਉਹਦਾ ਵਿਰੋਧ ਕਰਨਾ ਹੈਗਾ। ਔਰ ਇਤਿਹਾਸਕ ਮੌਕਾ ਮਿਲਣ ਤੇ ਇਸ ਇਤਿਹਾਸਕ ਘੜੀ ਵਿੱਚ ਮੈਂ ਇਤਿਹਾਸ ਦੇ ਸਹੀ ਪਾਸੇ ਖੜਨਾ ਚਾਹੁੰਦਾ ਹੈਗਾ, ਸਹੀ ਪਾਸੇ, ਦਰੁਸਤ ਪਾਸੇ ਖੜਨਾ ਚਾਹੁੰਦਾ। ਇਸੇ ਕਰਕੇ ਮੈਂ ਕਾਂਗਰਸ ਪਾਰਟੀ 'ਚ ਆਇਆ, ਇਸੇ ਕਰਕੇ ਮੈਂ ਸੀਟ ਸਵੀਕਾਰ ਕੀਤੀ ਹੈਗੀ ਹੈ।
ਬਸ ਠੀਕ ਹੈ ਡਾਕਟਰ ਸਾਹਿਬ।